ਹੁਣ ਕਿਸੇ ਮਨੁੱਖ ਦਾ ਨਾਮ ਵਾਹਿਗੁਰੂ ਸਿੰਘ ਰੱਖ ਦਈਏ, ਗੁਸਤਾਖੀ ਮਾਫ, ਉਸ ਤੇ ਪੂਰਾ ਨਹੀਂ ਉਤਰਦਾ। ਉਹਦੇ ਕੋਲ ਬੈਠਦੇ ਕੋਈ ਸਾਡਾ ਗਿਆਨ ਮਿਟਦਾ ਹੈ, ਸਾਨੂੰ ਕੋਈ ਚਾਨਣਾ ਹੋ ਜਾਏਗਾ। ਜਿਤਨੇ ਵੀ ਨਾਮ ਨੇ ਪਰਮਾਤਮਾ ਤੇ ਪੂਰੇ ਉਤਰਦੇ ਨੇ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਕਦੀ ਕਦਾਈ ਮਨੁੱਖਾਂ ਦੇ ਵਿੱਚ ਕੋਈ ਮਨੁੱਖ ਆਪਣੇ ਨਾਮ ਦੀ ਲੱਜਾ ਰੱਖਦਾ ਹੈ, ਕਦੀ ਕਦਾਈ। ਜੈਸਾ ਉਸ ਦਾ ਨਾਮ ਹੁੰਦਾ ਹੈ, ਵੈਸੇ ਉਸ ਦੇ ਕੋਲ ਗੁਣ ਵੀ ਹੁੰਦੇ ਨੇ। ਜੇ ਸੇਵਾ ਸਿੰਘ ਉਸ ਦਾ ਨਾਂ ਹੈ ਤੇ ਉਹਨੇ ਆਪਣੇ ਨਾਮ ਦੀ ਲੱਜਾ ਰੱਖੀ, ਉਹ ਸੇਵਾ ਦੀ ਮੂਰਤੀ ਬਣ ਗਿਆ। ਜੇ ਪ੍ਰੇਮ ਸਿੰਘ ਉਸ ਦਾ ਨਾਮ ਹੈ ਤਾਂ ਰੱਬੀ ਪਿਆਰ ਦੀ ਮੂਰਤੀ ਬਣ ਗਿਆ, ਆਪਣੇ ਨਾਮ ਦੀ ਲੱਜਾ ਰੱਖੀ। ਜੇ ਗੁਰਬਚਨ ਸਿੰਘ ਨਾਮ ਹੈ ਤਾਂ ਇਸਨੇ ਆਪਣੇ ਨਾਮ ਦੀ ਲੱਜਾ ਰੱਖੀ ਹੈ, ਸਾਰਾ ਦਿਨ ਗੁਰੂ ਦੇ ਬਚਨਾਂ ਦੇ ਚ ਲੀਨ ਰਹਿੰਦਾ ਹੈ। ਕਦੀ ਕਦਾਈ ਕੋਈ ਕਦ ਮਨੁੱਖ ਆਪਣੇ ਨਾਮ ਦੀ ਲੱਜਾ ਰੱਖਦਾ, ਉਹ ਨਾਮ ਉਸ ਦੇ ਉੱਤੇ ਪੂਰਾ ਉਤਰਦਾ ਹੈ। ਵਰਨਾ ਮਨੁੱਖਾਂ ਦੇ ਜਿਹੜੇ ਨਾਮ ਨੇ, ਹਨ ਤੇ ਸਾਰੇ ਚੰਗੇ ਪਵਿੱਤਰ ਪ੍ਰਮਾਤਮਾ ਦੇ ਨਾਮ ਨੇ, ਪਰ ਇਹ ਨਾਮ ਉਹਨਾਂ ਤੇ ਪੂਰਾ ਉਤਰਦਾ ਨਹੀਂ। ਇਸ ਵਾਸਤੇ ਸਿਆਣਿਆਂ ਦੀ ਦੁਨੀਆ 'ਚ ਕਹਿ ਦਿੱਤਾ ਜਾਂਦਾ ਹੈ, ਤੂੰ ਆਪਣੇ ਨਾਮ ਦੀ ਲੱਜਾ ਨਹੀਂ ਰੱਖੀ। ਜੈਸਾ ਤੇਰਾ ਨਾਮ ਸੀ ਵੈਸੇ ਤੇਰੇ ਕੋਲ ਗੁਣ ਨਹੀਂ ਨੇ, ਜੈਸਾ ਤੇਰਾ ਨਾਮ ਸੀ ਵੈਸੇ ਤੇਰੇ ਕੋਲ ਖੂਬੀਆਂ ਨਹੀਂ ਨੇ। ਜੈਸੇ ਮੈਂ ਸਵੇਰੇ ਅਰਜ਼ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਕਿਹਾ, ਜੈਸਾ ਤੇਰਾ ਨਾਮ ਹੈ ਵੈਸੇ ਤੇਰੇ ਕੋਲ ਖੂਬੀਆਂ ਨਹੀਂ ਨੇ। ਨ ਜ਼ੇਬਤ ਤੋਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਤੂੰ ਮਹਾ ਫਰੇਬੀ ਹੈ, ਮਕਾਰ ਹੈ, ਤੂੰ ਔਰੰਗਜ਼ੇਬ ਨਹੀਂ ਹੈ। ਔਰੰਗਜ਼ੇਬ ਦੇ ਅੱਖਰੀ ਅਰਥ ਨੇ ਤਖਤ ਦੀ ਸ਼ੋਭਾ, ਤਖਤ ਦਾ ਸ਼ਿੰਗਾਰ। ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ। ਤੇਰੇ ਜੈਸਾ ਮਨੁੱਖ ਜਦ ਤਖਤ ਤੇ ਬੈਠਦਾ, ਤਖਤ ਬਦਨਾਮ ਹੋ ਜਾਂਦਾ ਹੈ, ਤਖਤ ਮੈਲਾ ਹੋ ਜਾਂਦਾ ਹੈ। ਤੂੰ ਆਪਣੇ ਨਾਮ ਦੀ ਲੱਜਾ ਨਹੀਂ ਰੱਖੀ। ਤੂੰ ਪ੍ਰਮਾਤਮਾ ਦੇ ਜਿਤਨੇ ਨਾਮ ਨੇ ਪ੍ਰਮਾਤਮਾ ਤੇ ਪੂਰੇ ਉਤਰਦੇ ਨੇ। ਕੋਈ ਵੀ ਉਸ ਦਾ ਨਾਂ ਲਈਏ, ਅਸੀਂ ਐਸਾ ਨਹੀਂ ਕਹਿ ਸਕਦੇ ਨਾਮ ਪਰਮਾਤਮਾ ਤੇ ਪੂਰਾ ਨਹੀਂ ਉਤਰਦਾ। ਅਨੰਤ ਗੁਣਾਂ ਦਾ ਮਾਲਕ ਹੈ। ਮਨੁੱਖਾਂ ਨੂੰ ਵੀ ਜਿਹੜੇ ਨਾਮ ਦਿੱਤੇ ਗਏ ਨੇ ਗੁਣਾਤਮਕ ਨਾਮ, ਨਾਮਾਂ ਦੇ ਚ ਗੁਣ ਹੈ। ਹੁਣ ਨਾਮ ਦੇ ਤੇ ਗੁਣ ਹੋਵੇ ਪਰ ਮਨੁੱਖ ਦੇ ਚ ਗੁਣ ਨਾ ਹੋਵੇ ਤਾਂ ਫਿਰ ਕਹਿ ਦਿੱਤਾ ਜਾਂਦਾ ਤੂੰ ਆਪਣੇ ਨਾਮ ਦੀ ਲੱਜਾ ਨਹੀਂ ਰੱਖੀ। ਜੈਸਾ ਤੇਰਾ ਨਾਮ ਹੈ, ਪਵਿੱਤਰ ਪਵਿੱਤਰ ਨਾਮ ਰੱਖ ਦਿੱਤੇ ਜਾਂਦੇ ਨੇ, ਲੇਕਿਨ ਅਗਰ ਜੀਵਨ ਅਪਵਿੱਤਰ ਹੈ ਤਾਂ ਫਿਰ ਉਹ ਨਾਮ, ਉਸਨੇ ਨਾਮ ਦੀ ਲੱਜਾ ਨਹੀਂ ਰੱਖੀ। ਜੈਸੇ ਮੈਂ ਦੇਖਦਾ ਅਫਰੀਕਾ ਦਾ ਇੱਕ ਸ਼ਹਿਰ ਔਰ ਰਾਜਧਾਨੀ ਹੈ ਟੈਂਜ਼ਾਨੀਆ ਦੀ ਦਰ ਸਲਾਮ। ਦਰ ਅਸ ਸਲਾਮ, ਇਹਦੇ ਅੱਖਰੀ ਅਰਥ ਬਣਦੇ ਨੇ ਅਮਨ ਸਲਾਮਤੀ ਦਾ ਦਰਵਾਜ਼ਾ।
ਅਮਨ ਸਲਾਮਤੀ ਦਾ ਦਰਵਾਜ਼ਾ। ਬੜਾ ਸੋਹਣਾ ਨਾਮ, ਬੜਾ ਪਵਿੱਤਰ ਨਾਮ ਹੈ। ਅਰਬੀ ਫਾਰਸੀ ਦਾ ਇਹ ਮਿਸ਼ਰਤ ਨਾਮ ਹੈ। ਇਸਲਾਮ ਦੇ ਆਉਣ ਨਾਲ ਉੱਥੇ ਫਾਰਸੀ ਤੇ ਅਰਬੀ ਦੇ ਕਾਫੀ ਅਲਫਾਜ਼ ਪ੍ਰਚਲਿਤ ਹੋਏ। ਸ਼ਹਿਰ ਦਾ ਨਾਮ ਦਰਸਲਾਮ, ਅਮਨ ਸਲਾਮਤੀ ਦਾ ਦਰਵਾਜ਼ਾ। ਮੈਨੂੰ ਇੱਕ ਦਫਾ ਜਾਣ ਦਾ ਮੌਕਾ ਮਿਲਿਆ।